ਸਾਹਿਬ ਜੀਓ। ਦੋਹਰਾ। ਬਾਲ ਵੈਸ ਕੋ ਜੁਬਾ ਜਿਉ ਗ੍ਰੇਤ ਤਤਕਾਲ, ਤੈਸੈ ਹੀ ਇਸ ਜੁਬਾ ਕੋ ਗ੍ਰਸ ਹੀ ਜਰਾ ਵਿਸਾਲ। ਬਾਲ ਵੈਸ ਕੋ ਜੁਬਾ ਜਿਉ ਗਰਾਸ ਲੇਤ ਤਤਕਾਲ, ਤੈਸੈ ਹੀ ਇਸ ਜੁਵਾ ਕੋ ਗ੍ਰਸ ਹੀ ਜਰਾ ਵਿਸਾਲ।
ਪਰਮ ਸਨਮਾਨਯੋਗ ਦੀਨ ਦੁਨੀਆ ਦੇ ਮਾਲਕ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਅੰਦਰ ਮਹਾਂਪੁਰਖਾਂ ਵੱਲੋਂ ਸਥਾਪਿਤ ਕੀਤੇ ਹੋਏ ਪਾਵਨ ਅਸਥਾਨ ਗੁਰਦੁਆਰਾ ਗੁਰਸਾਗਰ ਸਾਹਿਬ ਜੀ ਦੇ ਸਜੇ ਹੋਏ ਪਾਵਨ ਦਰਬਾਰ ਦੀਆਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਰੋਜ਼ਾਨਾ ਦੀ ਤਰ੍ਹਾਂ ਹਾਜ਼ਰੀਆਂ ਭਰ ਰਹੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਗੁਰਮਤਿ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰਦਿਆਂ ਹੋਇਆਂ ਸਤਿਗੁਰਾਂ ਵੱਲੋਂ ਬਖਸ਼ਿਸ਼ ਕੀਤੀ ਹੋਈ ਗੁਰਫਤਿਹ ਨਾਲ ਸਾਂਝ ਪਾਈਏ। ਸਾਰੇ ਪ੍ਰੇਮ ਭਾਵਨਾ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅਕਾਲ ਪੁਰਖ ਪਰਮਾਤਮਾ ਜੀ ਨੇ ਸਾਡੇ ਤੇ ਬੜੀ ਹੀ ਮਹਾਨ ਕਿਰਪਾ ਮਹਿਰਾਮਤ ਕੀਤੀ ਹੈ, ਤਾਂ ਕਰਕੇ ਸਾਨੂੰ ਸਾਰਿਆਂ ਨੂੰ ਸੰਗਤੀ ਰੂਪ ਵਿੱਚ ਬੈਠ ਕਰਕੇ ਗੁਰਬਾਣੀ ਗੁਰਮਤਿ ਦੀਆਂ ਵਿਚਾਰਾਂ ਨੂੰ, ਸਤਿਗੁਰਾਂ ਦੇ ਜੀਵਨ ਦੇ ਪਾਵਨ ਇਤਿਹਾਸ ਨੂੰ ਸਰਵਣ ਕਰਨ ਦਾ ਇਹ ਕੀਮਤੀ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਜਿੱਥੇ ਕੱਲ੍ਹ ਦੇ ਦੀਵਾਨਾਂ ਵਿੱਚ ਆਪਾਂ ਨੇ ਰਲ ਮਿਲ ਕੇ ਵਿਚਾਰ ਕੀਤੀ ਸੀ ਕਿਸ ਤਰ੍ਹਾਂ ਗੁਰੂ ਨਾਨਕ ਦੇਵ ਮਹਾਰਾਜ ਗੁਰੂ ਅੰਗਦ ਸਾਹਿਬ ਜੀ ਨੂੰ ਮਨੁੱਖ ਦੇ ਜੀਵਨ ਬਾਰੇ ਦੱਸਦੇ ਹੈ ਕਿ ਜਦੋਂ ਮਨੁੱਖ ਦਾ ਬਚਪਨ ਦਾ ਸਮਾਂ ਹੁੰਦਾ ਹੈ, ਉਦੋਂ ਮਨੁੱਖ ਦੀ ਅਵਸਥਾ ਕਿਹੋ ਜਿਹੀ ਹੁੰਦੀ ਹੈ, ਤੇ ਜਦੋਂ ਬਚਪਨ ਤੋਂ ਬਾਅਦ ਮਨੁੱਖ ਜਵਾਨੀ ਵਿੱਚ ਜਾਂਦਾ ਹੈ, ਉਦੋਂ ਮਨੁੱਖ ਦੇ ਜੀਵਨ ਦੀ ਅਵਸਥਾ ਕਿਹੋ ਜਿਹੀ ਹੁੰਦੀ ਹੈ। ਪਰ ਜਵਾਨੀ ਤੋਂ ਬਾਅਦ ਜਦੋਂ ਮਨੁੱਖ ਬੁਢੇਪੇ ਵਿੱਚ ਜਾਂਦਾ ਹੈ ਤੇ ਉਸ ਵੇਲੇ ਮਨੁੱਖਾ ਸਰੀਰ ਦੇ ਜਿਹੜੇ ਅੰਗ ਨੇ ਤੇ ਮਹਾਰਾਜ ਕਹਿੰਦੇ ਉਹ ਵੀ ਕਮਜ਼ੋਰ ਪੈ ਜਾਂਦੇ ਆ। ਜਿਵੇਂ ਅਸੀਂ ਭਗਤ ਜੀ ਦਾ ਸ਼ਬਦ ਪੜ੍ਹਦੇ ਹਾਂ ਨਾ, ਨੈਣੋ ਨੀਰ ਬਹਿ ਤਨ ਖੀਨਾ, ਭਏ ਕੇਸ ਦੁੱਧ ਬਾਨੀ, ਰੁੱਧਾ ਕੰਠ ਸ਼ਬਦ ਉਚਰੈ, ਅਬ ਕਿਆ ਕਰੈ ਪ੍ਰਾਨੀ। ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਜੀ ਦੱਸਦੇ ਹੈ ਕਿ ਜਦੋਂ ਮਨੁੱਖ ਤੇ ਬੁਢੇਪੇ ਦੀ ਅਵਸਥਾ ਆਉਂਦੀ ਹੈ ਤਾਂ ਉਸ ਵੇਲੇ ਮਨੁੱਖ ਦਾ ਸਰੀਰ ਜਿਹੜਾ ਹੈ ਉਹ ਬੜਾ ਨਿਰਬਲ ਤੇ ਕਮਜ਼ੋਰ ਹੋ ਜਾਂਦਾ ਹੈ। ਮਨੁੱਖ ਦੇ ਸਰੀਰ ਦੇ ਅੰਗਾਂ ਵਿੱਚ ਕੁਝ ਕਰਨ ਦੀ ਜਿਹੜੀ ਤਾਕਤ ਹੈ ਉਹ ਨਹੀਂ ਰਹਿੰਦੀ। ਆਓ ਹੁਣ ਆਪਾਂ ਸਤਿਗੁਰਾਂ ਦੀ ਕਿਰਪਾ ਦੇ ਨਾਲ ਅਗਲਾ ਜੋ ਪ੍ਰਸੰਗ ਹੈ ਸਾਰਿਆਂ ਨੇ ਬੜੀ ਸ਼ਰਧਾ ਭਾਵਨਾ ਦੇ ਨਾਲ ਸਰਵਣ ਕਰਨਾ। ਇੱਕ ਵਾਰ ਸਾਰੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ।
ਦੋਹਰਾ। ਬਾਲ ਬੈਸ ਕੋ ਜੁਵਾ ਜਿਉ ਗਰਾਸ ਲੇਤ ਤਤਕਾਲ।
ਹੁਣ ਗੁਰਮੁਖੋ ਗੁਰੂ ਤੇਗ ਬਹਾਦਰ ਮਹਾਰਾਜ ਮਨੁੱਖਾ ਜੀਵਨ ਦੇ ਤਿੰਨ ਪੜਾਅ ਮੰਨਦੇ। ਆਪਾਂ ਕੱਲ੍ਹ ਵੀ ਵਿਚਾਰ ਕੀਤੀ ਸੀ ਨਾ, ਵਾਲ ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਨ। ਕਿਉਂਕਿ ਤੁਸੀਂ ਨੌਵੇਂ ਮਹਾਲੇ ਦੇ ਸ਼ਲੋਕ ਹਮੇਸ਼ਾ ਸੁਣਦੇ ਰਹਿੰਦੇ ਹੋ। ਵੈਸੇ ਤਾਂ ਸਾਡੀ ਇਹ ਤਰਾਸਦੀ ਹੈ ਕਿ ਅਸੀਂ ਬਾਣੀ ਦਾ ਪਾਠ ਕਦੇ ਬੈਠ ਕੇ ਨਹੀਂ ਸੁਣਦੇ। ਬਹੁਤੇ ਲੋਕ ਤੇ ਉਦੋਂ ਹੀ ਜਾਂਦੇ ਆ ਜਦੋਂ ਭੋਗ ਦੇ ਸ਼ਲੋਕ ਪੜ੍ਹੇ ਜਾਂਦੇ ਆ। ਕਹਿੰਦੇ ਜੇ ਭੋਗ ਦੇ ਸ਼ਲੋਕ ਸ਼ੁਰੂ ਹੋ ਗਏ ਆ, ਹੁਣ ਆਪਾਂ ਜਾ ਕਰਕੇ ਮੱਥਾ ਟੇਕੀਏ। ਚੰਗੀ ਗੱਲ ਹੈ ਜੇ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਵਨ ਬਚਨਾਂ ਨੂੰ ਵੀ ਬਹਿ ਕੇ ਸੁਣ ਲਈਏ। ਪਰ ਕਈ ਲੋਕ ਇੱਦਾਂ ਦੇ ਹੁੰਦੇ ਹੈ ਜਿਹੜੇ ਉਦੋਂ ਜਾਂਦੇ ਆ ਜਦੋਂ ਰਾਗਮਾਲਾ ਪੜ੍ਹੀ ਜਾਂਦੀ। ਕਹਿੰਦੇ ਹੁਣ ਭੋਗ ਨੇੜੇ ਆ ਗਿਆ ਤੇ ਇੰਨਾ ਟਾਈਮ ਬੈਠਣਾ ਔਖਾ ਹੋਏਗਾ, ਕਿਉਂਕਿ ਹੋਰ ਕੰਮਾਂ ਲਈ ਤੇ ਸਾਡੇ ਕੋਲ ਸਮਾਂ ਹੈ, ਪਰ ਬਾਣੀ ਸੁਣਨ ਦੇ ਲਈ, ਸਤ ਸੰਗਤ ਦੇ ਲਈ ਸਾਡੇ ਕੋਲ ਸਮਾਂ ਨਹੀਂ। ਪਰ ਕਈ ਇੱਦਾਂ ਦੇ ਹੁੰਦੇ ਆ ਜਿਹੜੇ ਉਦੋਂ ਜਾਂਦੇ ਆ ਜਦੋਂ ਆਨੰਦ ਸਾਹਿਬ ਪੜ੍ਹਿਆ ਜਾਂਦਾ। ਕਈ ਮੇਰੇ ਵਰਗੇ ਨਿਭਾਗੇ ਉਦੋਂ ਜਾਂਦੇ ਆ ਜਦੋਂ ਅਰਦਾਸ ਕੀਤੀ ਜਾਂਦੀ ਹੈ। ਕਈ ਤੇ ਫਿਰ ਉਦੋਂ ਹੀ ਜਾਂਦੇ ਆ ਜਦੋਂ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਜਾਂਦੀ। ਪਰ ਜੇ ਕਿਤੇ ਅਸੀਂ ਨੌਵੇਂ ਮਹਾਲੇ ਦੇ ਜਿਹੜੇ ਸ਼ਲੋਕ ਨੇ ਨਾ, ਉਹਨਾਂ ਨੂੰ ਕਦੇ ਧਿਆਨ ਦੇ ਨਾਲ ਸੁਣੀਏ, ਉਹਨਾਂ ਨੂੰ ਵਿਚਾਰ ਕੇ ਆਪਣੇ ਜੀਵਨ ਵਿੱਚ ਲਾਗੂ ਕਰੀਏ, ਫਿਰ ਸਾਨੂੰ ਸਮਝ ਪਵੇ ਵੀ ਗੁਰੂ ਤੇਗ ਬਹਾਦਰ ਮਹਾਰਾਜ ਕਿਸ ਤਰ੍ਹਾਂ ਮਨੁੱਖਾ ਜੀਵਨ ਦੀ ਗੱਲ ਕਰਦਿਆਂ ਸਾਨੂੰ ਸਮਝਾਉਂਦੇ ਹੈ ਕਿ ਐ ਮਨੁੱਖ, ਤੇਰੇ ਜੀਵਨ ਦੇ ਤਿੰਨ ਪੜਾਅ ਹਨ।
ਪਹਿਲਾ ਹੈ ਬਚਪਨ, ਦੂਸਰਾ ਹੈ ਜਵਾਨੀ, ਤੀਸਰਾ ਹੈ ਬੁਢੇਪਾ। ਪਰ ਬਚਪਨ ਨੇ ਬਚਪਨ ਨਹੀਂ ਰਹਿਣਾ, ਬਚਪਨ ਨੇ ਜਵਾਨੀ ਵਿੱਚ ਬਦਲ ਜਾਣਾ, ਜਵਾਨੀ ਨੇ ਜਵਾਨੀ ਨਹੀਂ ਰਹਿਣਾ ਤੇ ਜਵਾਨੀ ਨੇ ਬੁਢੇਪੇ ਵਿੱਚ ਬਦਲ ਜਾਣਾ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਜਦੋਂ ਬਚਪਨ ਤੋਂ ਬਾਅਦ ਮਨੁੱਖ ਤੇ ਜਵਾਨੀ ਦਾ ਸਮਾਂ ਆਉਂਦਾ ਹੈ,
ਤੈਸੈ ਹੀ ਇਸ ਜੁਵਾ ਕਉ ਗ੍ਰਸ ਹੀ ਜਰਾ ਵਿਜ਼ਾਲ।
ਕਹਿੰਦੇ ਆ ਜਿਵੇਂ ਬਚਪਨ ਨੂੰ ਜਵਾਨੀ ਦਾ ਸਮਾਂ ਗਰਸ ਲੈਂਦਾ, ਭਾਵ ਬਚਪਨ ਤੋਂ ਬਾਅਦ ਜਵਾਨੀ ਆਉਂਦੀ ਹੈ, ਇਸੇ ਤਰ੍ਹਾਂ ਜਵਾਨੀ ਦੇ ਸਮੇਂ ਨੂੰ ਬੁਢੇਪਾ ਗਰਸ ਲੈਂਦਾ। ਜਰ ਕਹਿੰਦੇ ਬੁਢੇਪੇ ਨੂੰ, ਜਰ ਆਈ ਜੋਬਨ ਹਾਰਿਆ। ਤੇ ਮਹਾਰਾਜ ਕਹਿੰਦੇ ਬਚਪਨ ਨੇ ਜਵਾਨੀ ਵਿੱਚ ਬਦਲ ਜਾਣਾ, ਜਵਾਨੀ ਨੇ ਬੁਢੇਪੇ ਵਿੱਚ ਬਦਲ ਜਾਣਾ ਤੇ ਬੁਢੇਪਾ ਅਖੀਰ ਨੂੰ ਮੌਤ ਵਿੱਚ ਬਦਲ ਜਾਏਗਾ। ਇਸ ਕਰਕੇ ਤੂੰ ਆਪਣੇ ਸਰੀਰ ਦਾ ਕਦੇ ਵੀ ਮਾਣ ਨਾ ਕਰੀਂ।
ਚੌਪਈ ਜਰ ਜਰ ਪੂਤ ਦੇਹ ਜਾਹੀ।
ਤੇ ਮਹਾਰਾਜ ਕਹਿੰਦੇ ਐ ਜਦੋਂ ਮਨੁੱਖ ਦੇ ਸਰੀਰ ਤੇ ਬੁਢੇਪਾ ਆਉਂਦਾ ਨਾ, ਵੈਸੇ ਮਹਾਰਾਜ ਨੇ ਬੁਢੇਪੇ ਦੀਆਂ ਕੁਝ ਨਿਸ਼ਾਨੀਆਂ ਜਿਹੜੀਆਂ ਨੇ ਉਹ ਬਾਣੀ ਵਿੱਚ ਦੱਸੀਆਂ ਨੇ। ਮਹਾਰਾਜ ਕਹਿੰਦੇ ਸਿਰ ਕੰਪਿਓ ਪਗ ਡਗਮਗੇ, ਨੈਣ ਜੋਤ ਤੇ ਹੀਨ, ਕਹੋ ਨਾਨਕ ਇਹ ਬਿਧ ਭਈ ਤਉ ਨ ਹਰ ਰਸ ਲੀਨ। ਆਪਾਂ ਵੇਖਦੇ ਹਾਂ ਨਾ ਜਿਹੜੇ ਸਰੀਰ ਦੇ ਅੰਗ ਜਵਾਨੀ ਵਿੱਚ ਬੜਾ ਕੰਮ ਕਰਦੇ ਸੀ ਤੇ ਜਦੋਂ ਬੁਢੇਪਾ ਆ ਗਿਆ ਤੇ ਮਨੁੱਖ ਦੇ ਸਰੀਰ ਦੇ ਅੰਗ ਬੜੇ ਕਮਜ਼ੋਰ ਹੋ ਗਏ। ਨਾ ਹੁਣ ਮਨੁੱਖ ਨੂੰ ਅੱਖਾਂ ਤੋਂ ਚੰਗੀ ਤਰ੍ਹਾਂ ਦਿਖਾਈ ਦਿੰਦਾ, ਨਾ ਇਹ ਪੈਰਾਂ ਨਾਲ ਚੱਲ ਕੇ ਕਿਤੇ ਜਾ ਸਕਦਾ ਤੇ ਨਾ ਇਹ ਹੱਥਾਂ ਦੇ ਨਾਲ ਕੁਝ ਕਰ ਸਕਦਾ, ਕਿਉਂਕਿ ਭਗਤ ਜੀ ਕਹਿੰਦੇ ਜਿਉਂ-ਜਿਉਂ ਮਨੁੱਖ ਦੀ ਉਮਰ ਵੱਧਦੀ ਹੈ ਤਿਉਂ-ਤਿਉਂ ਮਨੁੱਖ ਦਾ ਤਨ ਕਮਜ਼ੋਰ ਹੁੰਦਾ। ਮੈਂ ਬਹੁਤ ਵਾਰੀ ਬੇਨਤੀ ਕੀਤੀ ਹੈ ਵੀ ਜਿਹੜੀ ਕੋਮਲਤਾ ਬਚਪਨ ਵਿੱਚ ਹੈ, ਤੁਸੀਂ ਵੇਖੋ ਨਾ ਬੱਚੇ ਦੇ ਸਰੀਰ ਦੇ ਅੰਗ ਕਿੰਨੇ ਕੋਮਲ ਹੁੰਦੇ ਆ, ਆਪਾਂ ਜਿੱਧਰ ਮੋੜਾਂਗੇ ਤੇ ਉੱਧਰ ਹੀ ਮੁੜ ਜਾਂਦੇ। ਉਸ ਤੋਂ ਬਾਅਦ ਬਚਪਨ ਤੋਂ ਬਾਅਦ ਜਦੋਂ ਜਵਾਨੀ ਦਾ ਸਮਾਂ ਆਉਂਦਾ ਤੇ ਮਨੁੱਖ ਦੇ ਸਰੀਰ ਦੀ ਬਣਾਵਟ ਬਦਲ ਜਾਂਦੀ ਹੈ। ਜਵਾਨੀ ਵਿੱਚ ਮਨੁੱਖ ਕੋਲ ਬੜੀ ਤਾਕਤ ਹੁੰਦੀ ਹੈ, ਸਰੀਰ ਵਿੱਚ ਕੁਝ ਕਰਨ ਦੀ ਸਮਰੱਥਾ ਹੁੰਦੀ ਹੈ। ਤਾਂ ਹੀ ਤੇ ਸਿਆਣੇ ਕਹਿੰਦੇ ਭਾਈ ਜਿਹੜਾ ਜਵਾਨੀ ਦਾ ਸਮਾਂ ਹੈ ਨਾ, ਅਸਲ ਵਿੱਚ ਉਹ ਹੜ੍ਹ ਦੇ ਪਾਣੀ ਦੇ ਵਾਂਗ ਹੈ। ਜੇ ਤੇ ਹੜ੍ਹ ਦੇ ਪਾਣੀ ਨੂੰ ਅਸੀਂ ਕਿਸੇ ਸਰੋਤ ਵਿੱਚ ਰੱਖ ਲਈਏ ਤਾਂ ਤੇ ਉਹ ਫਸਲਾਂ ਦੇ ਕੰਮ ਆਉਂਦਾ, ਪਰ ਜੇ ਕਿਤੇ ਉਹ ਆਪਣੀ ਮਰਜ਼ੀ ਨਾਲ ਚੱਲੇ ਕਈ ਵਾਰ ਸਾਰਾ ਕੁਝ ਬਹਾ ਕੇ ਲੈ ਜਾਂਦਾ। ਇਸੇ ਤਰ੍ਹਾਂ ਜਿਹੜਾ ਜਵਾਨੀ ਦਾ ਜੋਸ਼ ਹੈ, ਜਵਾਨੀ ਦੀ ਤਾਕਤ ਹੈ, ਜੇ ਤੇ ਇਹਨੂੰ ਅਸੀਂ ਧਰਮ ਵਾਲੇ ਬੰਨੇ ਲਾ ਕੇ ਜਾਂ ਆਪਣੇ ਆਪ ਨੂੰ ਅੱਗੇ ਲਿਜਾਣ ਵਾਲੇ ਪਾਸੇ ਵਰਤ ਲਈਏ ਤਾਂ ਜਵਾਨੀ ਸਾਡੇ ਲਈ ਸਾਰਥਕ ਸਿੱਧ ਹੁੰਦੀ ਹੈ। ਪਰ ਜੇ ਸਾਨੂੰ ਵਰਤੋਂ ਨਾ ਕਰਨੀ ਆ ਜਾਏ, ਮਨੁੱਖ ਵਿਸ਼ੇ ਵਿਕਾਰਾਂ ਵਿੱਚ ਪੈ ਜਾਏ, ਤਾਂ ਕਈ ਵਾਰ ਜਵਾਨੀ ਜਿਹੜੀ ਆ ਮਨੁੱਖ ਦੇ ਜੀਵਨ ਦੇ ਸਭ ਗੁਣਾਂ ਨੂੰ ਰੋੜ ਕੇ ਲੈ ਜਾਂਦੀ।
ਇਸ ਕਰਕੇ ਮਹਾਰਾਜ ਕਹਿੰਦੇ ਐ, ਜਦੋਂ ਬਚਪਨ ਤੋਂ ਬਾਅਦ ਜਵਾਨੀ ਆਏਗੀ, ਜਵਾਨੀ ਤੋਂ ਬਾਅਦ ਮਨੁੱਖ ਦੇ ਸਰੀਰ ਤੇ ਬੁਢੇਪਾ ਆਵੇਗਾ।
ਬੁੱਧਾ ਖੀਨ ਨਹਿ ਨੈਣ ਦਿਸਾਹੀ।
ਹੁਣ ਗੁਰਮੁਖੋ, ਬੁਢੇਪੇ ਵਿੱਚ ਜਾ ਕੇ ਕੇਵਲ ਸਰੀਰ ਕਮਜ਼ੋਰ ਨਹੀਂ ਹੁੰਦਾ। ਪਹਿਲਾਂ ਆਪਾਂ ਸ਼ਬਦ ਪੜ੍ਹਿਆ ਨਾ ਭਗਤ ਜੀ ਦਾ, ਨੈਣੋ ਨੀਰ ਬਹਿ ਤਨ ਖੀਨਾ। ਜਵਾਨੀ ਵਿੱਚ ਅੱਖਾਂ 'ਚੋਂ ਪਾਣੀ ਨਹੀਂ ਸੀ ਨਾ ਆਉਂਦਾ, ਪਰ ਜਦੋਂ ਬੁਢੇਪਾ ਆ ਗਿਆ ਤੇ ਆਪਣੇ ਆਪ ਹੀ ਅੱਖਾਂ ਵਿੱਚੋਂ ਪਾਣੀ ਵਗਦਾ, ਕਿਉਂਕਿ ਇਹ ਬੁਢੇਪੇ ਦੀਆਂ ਨਿਸ਼ਾਨੀਆਂ ਨੇ। ਨੈਣੋ ਨੀਰ ਬਹਿ ਤਨ ਖੀਨਾ, ਤਨ ਕਮਜ਼ੋਰ ਹੋ ਗਿਆ। ਅੱਗੇ ਭਗਤ ਜੀ ਕਹਿੰਦੇ, ਭਏ ਕੇਸ ਦੁੱਧ ਬਾਨੀ। ਕਹਿੰਦੇ ਤੇਰੇ ਸਰੀਰ ਦੇ ਕੇਸਾਂ ਦਾ ਰੰਗ ਜਿਹੜਾ ਬਿਲਕੁਲ ਕਾਲਾ ਸੀ ਤੇ ਉਹ ਵੀ ਹੁਣ ਦੁੱਧ ਬਾਨੀ ਦਾ ਅਰਥ ਹੈ ਚਿੱਟਾ ਹੋ ਗਿਆ। ਇਸੇ ਨੂੰ ਭਗਤ ਜੀ ਕਹਿੰਦੇ, ਦੇਖ ਫਰੀਦਾ ਜੋ ਥੀਆ ਦਾੜ੍ਹੀ ਹੋਈ ਭੂਰ। ਦੇਖੋ ਕਿੰਨੇ ਸੌਖੇ ਢੰਗ ਨਾਲ ਸਮਝਾਇਆ। ਕਹਿੰਦੇ ਕਦੇ ਆਪਣੇ ਸਰੀਰ ਦੇ ਕੇਸਾਂ ਦੇ ਰੰਗ ਵੱਲ ਹੀ ਝਾਤ ਮਾਰ ਲਵੇਂ ਕਿ ਕੇਸਾਂ ਦਾ ਰੰਗ ਜਿਹੜਾ ਕਾਲਾ ਸੀ ਤੇ ਭੂਰਾ ਹੋਇਆ ਤੇ ਭੂਰੇ ਤੋਂ ਚਿੱਟਾ ਹੋਇਆ। ਕਹਿੰਦੇ ਇਹਨੂੰ ਇਸ ਤਰੀਕੇ ਨਾਲ ਸਮਝ, ਅੱਗੋਂ ਨੇੜਾ ਆਇਆ ਪਿੱਸਾ ਰਹਿਆ ਦੂਰ, ਵੀ ਮੌਤ ਵਾਲਾ ਪਾਸਾ ਨੇੜੇ ਆ ਗਿਆ ਤੇ ਬਹੁਤੀ ਜ਼ਿੰਦਗੀ ਤੂੰ ਜਿਉਂ ਲਈ। ਦੇਖ ਫਰੀਦਾ ਜੋ ਥੀਆ ਦਾੜ੍ਹੀ ਹੋਈ ਭੂਰ, ਅੱਗੋਂ ਨੇੜਾ ਆਇਆ ਪਿੱਸਾ ਰਹਿਆ ਦੂਰ। ਤੇ ਮਹਾਰਾਜ ਕਹਿੰਦੇ ਜਿੱਥੇ ਬੁਢੇਪੇ ਵਿੱਚ ਜਾ ਕੇ ਸਰੀਰ ਕਮਜ਼ੋਰ ਹੁੰਦਾ, ਨੈਣੋ ਨੀਰ ਬਹਿ ਤਨ ਖੀਨਾ, ਭਏ ਕੇਸ ਦੁੱਧ ਬਾਨੀ, ਰੁੱਧਾ ਕੰਠ ਸ਼ਬਦ ਨਹੀਂ ਉਚਰੈ। ਆਪਾਂ ਵੇਖਦੇ ਨਾ ਜਵਾਨੀ ਵਿੱਚ ਬੜਾ ਰੌਲਾ ਪਾਉਂਦਾ ਸੀ, ਉੱਚੀ ਉੱਚੀ ਆਵਾਜ਼ਾਂ ਮਾਰਦਾ ਸੀ। ਮਹਾਰਾਜ ਕਹਿੰਦੇ ਹੁਣ ਬੋਲਣ ਦੀ ਸ਼ਕਤੀ ਵੀ ਖਤਮ ਹੋ ਗਈ। ਆਪਾਂ ਵੇਖਦੇ ਨਾ ਕਈ ਵਾਰ ਬਜ਼ੁਰਗ ਆਪਣੇ ਮੰਜੇ ਤੇ ਪਿਆ ਪਰਿਵਾਰ ਦੇ ਮੈਂਬਰਾਂ ਨੂੰ ਆਵਾਜ਼ ਮਾਰਦਾ ਵੀ ਮੈਨੂੰ ਪਾਣੀ ਦੇ ਜਾਓ ਜਾਂ ਮੇਰੀ ਗੱਲ ਸੁਣੋ, ਤਾਂ ਉਹਦੀ ਮਾਰੀ ਹੋਈ ਆਵਾਜ਼ ਉਹਦੇ ਪਰਿਵਾਰਕ ਮੈਂਬਰਾਂ ਤੱਕ ਨਹੀਂ ਜਾਂਦੀ। ਜਦੋਂ ਪਰਿਵਾਰਕ ਮੈਂਬਰ ਕਿਤੇ ਨੇੜੇ ਆਉਂਦੇ ਆ ਆਪਣੇ ਆਪ, ਬਜ਼ੁਰਗ ਗੁੱਸੇ ਹੁੰਦੇ ਆ ਵੀ ਤੁਹਾਨੂੰ ਇੰਨੀਆਂ ਆਵਾਜ਼ਾਂ ਮਾਰੀਆਂ ਸਨ, ਕੀ ਤੁਹਾਨੂੰ ਸੁਣਾਈ ਨਹੀਂ ਦਿੰਦਾ? ਪਰ ਉਹਨੂੰ ਦੱਸਦੇ ਆ, ਬਾਪੂ ਜੀ ਤੁਹਾਡੇ ਬੋਲ ਸਾਡੇ ਕੰਨਾਂ ਤੱਕ ਤੇ ਅੱਪੜੇ ਨਹੀਂ, ਕਿਉਂਕਿ ਤੁਹਾਡੀ ਬੋਲਣ ਦੀ ਸ਼ਕਤੀ ਕਮਜ਼ੋਰ ਹੋ ਗਈ। ਇੱਦਾਂ ਹੀ ਹੈ ਨਾ, ਬੋਲਣ ਦੀ ਸ਼ਕਤੀ ਕਮਜ਼ੋਰ ਹੋ ਗਈ। ਭਏ ਕੇਸ ਦੁੱਧ ਬਾਨੀ, ਰੁੱਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰੈ ਪ੍ਰਾਨੀ। ਮਹਾਰਾਜ ਕਹਿੰਦੇ ਹੁਣ ਕੀ ਕਰੇਗਾ? ਜਦੋਂ ਜਵਾਨੀ ਦੇ ਸਮੇਂ ਨੂੰ ਸਹੀ ਪਾਸੇ ਨਹੀਂ ਲਾਇਆ, ਜਵਾਨੀ ਦੇ ਸਮੇਂ ਵਿੱਚ ਧਰਮ ਨਹੀਂ ਕਮਾਇਆ, ਤੇ ਮਹਾਰਾਜ ਕਹਿੰਦੇ ਹੁਣ ਕੀ ਕਰੇਗਾ? ਪਰ ਮਹਾਰਾਜ ਜੀ ਬੇਨਤੀ ਕਰਦੇ ਆ, ਰਾਮ ਰਾਏ ਹੋਹੋ ਵੈਦ ਬਨਵਾਰੀ, ਆਪਣੇ ਸੰਤੈ ਲਿਹੋ ਉਬਾਰੀ, ਮਾਥੈ ਪੀਰ। ਬੁਢੇਪੇ ਵਿੱਚ ਆ ਕੇ ਇੰਨੀਆਂ ਬਿਮਾਰੀਆਂ ਗਰਸ ਲੈਂਦੀਆਂ ਨੇ ਵੀ ਕੋਈ ਨਾ ਕੋਈ ਬਿਮਾਰੀ ਲੱਗੀ ਹੋ ਰਹਿੰਦੀ। ਮਾਥੇ ਪੀਰ ਸਰੀਰ ਜਲਨ ਹੈ, ਕਰਕ ਕਲੇਜੇ ਮਾਹੀ, ਐਸੀ ਵੇਦਨ ਉਪਜ ਖਰੀ ਭਈ, ਬਾਕਾ ਔਖਦ ਨਾਹੀ। ਇਸ ਤਰ੍ਹਾਂ ਮਹਾਰਾਜ ਕਹਿੰਦੇ ਬੁਢੇਪੇ ਵਿੱਚ ਜਾ ਕੇ ਜਿੱਥੇ ਮਨੁੱਖ ਦਾ ਸਰੀਰ ਕਮਜ਼ੋਰ ਹੁੰਦਾ, ਉੱਥੇ ਮਨੁੱਖ ਦੀ ਬੁੱਧੀ ਵੀ ਕਮਜ਼ੋਰ ਹੋ ਜਾਂਦੀ, ਸੋਚਣ ਦੀ ਸ਼ਕਤੀ ਘਟ ਜਾਂਦੀ ਹੈ। ਇਸੇ ਨੂੰ ਮਹਾਰਾਜ ਕਹਿੰਦੇ 17 ਕਾ ਮਤਹੀਨ 80 ਕਾ ਵਿਵਹਾਰ ਨਾ ਪਾਵੇ। ਵੀ 70 ਸਾਲ ਦੀ ਉਮਰ ਵਿੱਚ ਜਾ ਕੇ ਮਨੁੱਖ ਦੀ ਮੱਤ ਬੁੱਧ ਜਿਹੜੀ ਹੈ ਉਹ ਬੜੀ ਕਮਜ਼ੋਰ ਹੋ ਜਾਂਦੀ ਹੈ।